ਬਿਲਗਾ ਇੱਥੋਂ ਨਜ਼ਦੀਕੀ ਪਿੰਡ ਤਲਵਣ ਵਿਖੇ ਨਾੜ ਨੂੰ ਲੱਗੀ ਅੱਗ ਨਾਲ ਇੱਕ ਹਜ਼ਾਰ ਦੇ ਕਰੀਬ ਤੂੜੀ ਦੀਆਂ ਟਰਾਲੀਆਂ, ਇੱਕ ਕੰਬਾਈਨ ਅਤੇ ਇੱਕ ਮੋਟਰਸਾਈਕਲ ਸੜ ਕੇ ਸਵਾਹ ਹੋ ਗਏ। ਦੂਸਰੇ ਦਿਨ ਫਾਇਰ ਬ੍ਰਿਗੇਡ ਨੇ ਬੜੀ ਮੁਸ਼ਕਲ ਨਾਲ ਤੂੜੀ ਨੂੰ ਲੱਗੀ ਅੱਗ ਤੇ ਕਾਬੂ ਪਾਇਆ। ਮੌਕੇ ਤੇ ਗੁਰਜੀਤ ਸਿੰਘ ਪੁੱਤਰ ਜਰਨੈਲ ਸਿੰਘ ਦੱਸਿਆ ਕਿ ਅੱਗ ਲੱਗਣ ਨਾਲ ਪੰਜ ਸੌ ਤੂੜੀ ਟਰਾਲੀ ਅਤੇ ਸ਼ੈੱਡ ਸੜ ਗਈ ਹੈ, ਜਿਸ ਨਾਲ ਕਰੀਬ ਪੱਚੀ ਲੱਖ ਦਾ ਨੁਕਸਾਨ ਹੋ ਗਿਆ। ਇਸੇ ਤਰ੍ਹਾਂ ਗੁਰਨਾਮ ਸਿੰਘ ਪੁੱਤਰ ਸੁਖਾ ਸਿੰਘ ਨੇ ਦੱਸਿਆ ਕਿ ਮੇਰੀ ਪੰਜ ਸੌ ਟਰਾਲੀ ਤੂੜੀ, ਕੰਬਾਈਨ ਮਸ਼ੀਨ ਅਤੇ ਬੁਲੇਟ ਮੋਟਰਸਾਈਕਲ ਸੜ ਕੇ ਸਵਾਹ ਹੋ ਗਿਆ, ਜਿਸ ਨਾਲ ਕਰੀਬ ਸੱਠ ਲੱਖ ਦਾ ਨੁਕਸਾਨ ਹੋ ਗਿਆ। ਇਹਨਾਂ ਕਿਹਾ ਕਿ ਅੱਗ ਦੇ ਸ਼ਰੇ ਤੇਜ਼ ਹਨੇਰੀ ਵਿੱਚ ਹੀ ਆਏ ਸਨ, ਜਿਨ੍ਹਾਂ ਦੀ ਸਾਨੂੰ ਕੋਈ ਜਾਣਕਾਰੀ ਨਹੀਂ ਹੈ ਅਤੇ ਸਾਡਾ ਬਹੁਤ ਨੁਕਸਾਨ ਹੋ ਗਿਆ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਗੁਰਜੀਤ ਸਿੰਘ ਅਤੇ ਗੁਰਨਾਮ ਸਿੰਘ ਜੀ ਨੇ ਦੱਸਿਆ ਕਿ ਹਨੇਰੀ ਤੂਫਾਨ ਇੰਨਾ ਤੇਜ਼ ਸੀ ਕਿ ਸਾਨੂੰ ਕੁਝ ਵੀ ਸਮਝ ਨਹੀਂ ਆਈ। ਖੇਤਾਂ ਦੀ ਨਾੜ ਨੂੰ ਅੱਗ ਦੂਰ ਦੁਰਾਡੇ ਤੋਂ ਅੱਗ ਦੇ ਛਿੱਟੇ ਹਨੇਰੀ ਨਾਲ ਆ ਗਏ ਤੇ ਸਦਾ ਨੁਕਸਾਨ ਹੋ ਗਿਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ। ਪੱਤਰਕਾਰ ਜਗਜੀਤ ਸਿੰਘ ਪੱਟੀ ਦੇ ਨਾਲ ਵਿਜੇ ਬਾਵਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ। ਕੀ ਕਿੱਦਾਂ ਅੱਗ ਲੱਗੀ? ਕੀ ਨਾਂ ਤੁਹਾਡਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ ਜੀ।
ਹਾਂਜੀ।
ਤੇ ਬਹੁਤ ਜ਼ਿਆਦਾ ਤੁਹਾਡਾ ਨੁਕਸਾਨ ਹੋਇਆ, ਕਿੱਦਾਂ ਇਹ ਅੱਗ ਦਾ ਪਤਾ
ਹਨੇਰੀ ਆਈ, ਤੂਫਾਨ ਆਇਆ ਜੀ ਪਿੱਛੋਂ,
ਪਤਾ ਹੀ ਨਹੀਂ ਲੱਗਾ, ਅਸੀਂ ਘਰ ਨਹੀਂ ਹੈਗੇ।
ਅੱਛਾ ਜੀ।
ਇੱਧਰ ਪਿੱਛੋਂ ਅੱਗ ਆਈ ਹੈ ਤਾਂ ਅਸੀਂ ਤੇ ਇੱਧਰ ਗਏ, ਦੂਜੇ ਧੰਗਾਰੇ ਵੱਲ ਗਏ ਸੀ।
ਇੱਥੇ ਸਾਡੀ ਤੂੜੀ ਪਈ ਸੀ ਖੁੱਲੀ।
ਆਉਂਦਿਆਂ ਫੋਨ ਆਇਆ ਵੀ ਅੱਗ ਲੱਗ ਗਈ ਹੈ, ਆ ਜਾਓ। ਉੱਥੋਂ ਸਾਡੇ ਕੋਲ ਨਿਕਲੇ ਨਹੀਂ ਗਿਆ, ਅੱਗੇ ਸਫੈਦੇ ਡਿੱਗੇ ਰਾਹ 'ਚ, ਆਉਂਦਿਆਂ ਨੂੰ ਲੋ ਹੋ ਗਿਆ।
ਆਉਂਦਿਆਂ ਨੂੰ ਸਭ ਕੁਝ ਲੂਹ ਹੋ ਗਿਆ ਜੀ।
ਪਤਾ ਹੀ ਨਹੀਂ ਲੱਗਾ।
ਹਨੇਰੀ ਇੰਨੀ ਜ਼ਿਆਦਾ ਹਨੇਰੀ, ਕੁਝ ਦਿਖਾਈ ਵੀ ਨਹੀਂ ਦਿੰਦਾ ਜੀ।
ਹੋਰ
ਇਹ
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ ਲਗਭਗ?
ਆਪਣੇ ਜੀ ਤੂੜੀ ਦਾ ਜੀ ਪੰਜ ਸੌ ਟਰਾਲੀ ਤੂੜੀ ਦੀ ਸੀ ਜੀ, ਤੇ ਨਵੀਂ ਕੰਬਾਈਨ ਸੀ ਜੀ, ਮੋਟਰਸਾਈਕਲ ਸੀ ਜੀ, ਬਾਕੀ ਉਹ ਸਮਾਨ ਜਿਹੜਾ ਇੱਧਰ ਪਿਆ ਸੀ ਉਹ ਤਾਂ
ਅੱਠ ਦਸ ਲੱਖ ਦੀ ਉਹ ਸ਼ੈੱਡ ਹੀ ਹੈ ਜੀ, ਸਾਰੀ ਤਰੇੜਾ ਮਾਰ ਗਈ ਹੈ ਜੀ ਸਾਰੀ, ਵਿੱਚੋਂ ਤੂੜੀ ਚਾਰ ਪੰਜ ਸੌ ਟਰਾਲੀ ਤੂੜੀ ਦੀ ਸੀ ਵਿੱਚ।
ਕੰਬਾਈਨ ਕਿਹੜਾ ਮਾਡਲ ਸੀ ਤੁਹਾਡੀ ਇਹ?
ਇਹ ਤੇਈ ਮਾਡਲ ਸੀ ਜੀ।
ਤੇ ਬੁਲਟ ਜਿਹੜਾ ਸੀ?
ਬੁਲਟ ਸੀ ਜੀ, ਇਹ ਵੀ ਚੌਵੀ ਮਾਡਲ ਜੀ।
ਇਹਦਾ ਨੰਬਰ ਵੀ ਨਹੀਂ ਆਇਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਜੋ ਸਾਡਾ ਹੋਇਆ ਚਲੋ ਦਿੱਤਾ ਜਾਵੇ ਜੀ।
ਮੁਆਵਜ਼ਾ ਜੋ ਬਣਦਾ ਸਾਨੂੰ ਦਿੱਤਾ ਜਾਏ।
ਅੱਗ ਆਈ ਕਿੱਧਰੋਂ ਸੀਗੀ ਇਹ?
ਇਹ ਪਿੱਛੋਂ ਆਈ ਹਨੇਰੀ
ਪਤਾ ਨਹੀਂ ਜੀ ਕਿੱਧਰੋਂ ਆਈ ਹੈ, ਪਰ ਜਿੱਧਰ ਹਨੇਰੀ ਆਈ ਉੱਧਰ ਹੀ ਅੱਗ
ਲੈ ਗਏ ਇਹ ਪਿੱਛੋਂ ਹੀ ਤੂਫਾਨ ਜੀ।
ਰੋਲੇ ਨੂੰ ਨਾਲ ਹੀ।
ਬਾਹਰ ਰੋਲੇ ਆਈ, ਪਤਾ ਹੀ ਨਹੀਂ ਲੱਗਾ, ਬਾਹਰ ਤਾਂ ਨਿਕਲਿਆ ਹੀ ਨਹੀਂ ਗਿਆ।
ਹਾਂਜੀ, ਹਾਂਜੀ, ਨਾਲ ਹੀ ਆ ਗਈ ਹੈ ਜੀ।
ਚਾਰ ਛੇ
ਜਦੋਂ ਅੱਗ ਲੱਗ ਗਈ ਫਿਰ ਪਤਾ ਲੱਗਾ ਵੀ ਅੱਗ ਲੱਗ ਗਈ ਏ।
ਦੇ ਹਿਸਾਬ ਦੇ ਨਾਲ ਹੋਇਆ?
ਪੰਜਾਹ ਸੱਠ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਦੋ ਸ਼ੈੱਡਾਂ ਸੜ ਗਈਆਂ ਤੂੜੀ ਦੀਆਂ ਜੀ, ਇੱਕ ਕੰਬਾਈਨ ਸੜ ਗਈ, ਬੁਲਟ ਮੋਟਰਸਾਈਕਲ ਸੜ ਗਿਆ ਜੀ।
ਕੰਬਾਈਨ ਸੜ ਗਈ, ਬਾਕੀ ਆਹ ਸਮਾਨ ਟਾਇਰ ਟੂਰ ਜੋ ਪਏ ਹਨ ਉਹ ਸਾਫ ਕੁਛ ਸੜ ਗਿਆ ਜੀ।
ਦੋ ਹਜ਼ਾਰ ਮੱਝਾਂ ਵੀ ਸਾਡੀਆਂ ਜੀ ਵਿੱਚ ਲੂਹ ਹੋ ਗਈਆਂ ਕੱਟੀਆਂ।
ਗਾਈ ਇੱਕ ਲਹੂ ਹੋ ਗਈ ਹੈ ਜੀ, ਇੱਕ ਕੱਟਾ ਲੂਹ ਹੋ ਗਿਆ ਜੀ। ਗਾਈ ਤਾਂ ਉਹ ਮੁੱਕੀ ਗਈ ਹੈ ਨਾ।
ਅਸੀਂ ਬਹੁਤ ਮਸਾਂ ਬਚੇ, ਸਾਡੇ ਘਰੇ ਅੱਗ ਵੜ ਚੱਲੀ ਸੀ ਜੀ, ਬਹੁਤ ਮੁਸ਼ਕਲ ਬਚਾਈ ਸਾਡੇ ਘਰਾਂ ਦੇ ਵਿੱਚ ਅੰਦਰ।
ਹੋਰ
ਫਾਇਰ ਬ੍ਰਿਗੇਡ ਵਾਲੀ ਗੱਡੀ ਕਦੋਂ ਆਈ ਆ?
ਇਹ ਤਾਂ ਹੁਣੇ ਆਈ ਹੈ ਜੀ,
ਅੱਜ ਆਈ ਹੈ ਜੀ।
ਸਵੇਰੇ ਆਈ ਹੈ।
ਅਸੀਂ ਰਾਤ ਦੇ ਕੱਲ੍ਹ ਦੇ ਫੋਨ ਕੀਤੇ ਹੋਏ ਨੇ ਸੱਤ ਵਜੇ,
ਰਾਤ ਦੇ ਪਿੰਡ ਵਾਲਿਆਂ ਦੇ ਸੰਯੋਗ ਨਾਲ ਹੀ ਮਾੜਾ ਮੋਟਾ ਕੁਝ ਕਰ ਸਕੇ, ਨਹੀਂ ਤੇ ਕਿਸੇ ਨੇ ਨਹੀਂ ਹੋਰ ਆਇਆ
ਰਾਤ ਸੱਤ ਵਜੇ ਦੇ ਕੀਤੇ ਹੋਏ ਨੇ ਜੀ।
ਨਹੀਂ, ਉਹਨਾਂ ਨੇ ਰਾਤੀ ਫੋਨ ਕੀਤਾ ਸੀ ਫਾਇਰ ਬ੍ਰਿਗੇਡ ਵਾਲਿਆਂ ਨੇ?
ਹੈ ਜੀ। ਬੜੇ ਫੋਨ ਕੀਤੇ ਜੀ,
ਸੱਤ ਵਜੇ ਦਾ ਇੱਕ ਸੌ ਬਾਰਾਂ ਦੇ ਕਾਲ ਕੀਤੀ ਹੈ, ਸੱਤ ਵਜੇ ਦੀ ਕੋਈ ਨਹੀਂ ਆਈ ਜੀ,
ਬਾਲਟੀਆਂ ਨਾਲ ਪਾਣੀ ਪਾਉਂਦੇ ਰਹੇ ਰਾਤ ਦਾ ਜੀ।
ਬੜਿਆਂ ਨੂੰ ਫੋਨ ਕੀਤਾ,
ਕੋਈ ਪੁਲਿਸ ਪ੍ਰਸ਼ਾਸਨ?
ਕੋਈ ਨਹੀਂ ਆਇਆ ਜੀ।
ਪੁਲਿਸ ਪ੍ਰਸ਼ਾਸਨ ਆਏ ਸੀ ਰਾਤ ਜੀ, ਆ ਕੇ ਉਹ ਗੇੜਾ ਲਾ ਕੇ ਚਲ ਗਏ ਸੀ ਜੀ।
ਉਹ ਪਰੇ ਚੱਲ ਗਏ ਆ ਕੇ ਜੀ।
ਉਹਨਾਂ ਦੇ ਕੀ ਕਰਨਾ ਵਿਚਾਰਿਆਂ ਨੇ।